ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਆਪਾਂ। ਬਹੁਤ ਹੀ ਸੋਹਣੇ ਸੋਹਣੇ ਆਪਣੇ ਹੈਂਡ ਵਰਕ ਦੇ ਸੂਟ ਜਿਹੜੇ ਰੈਡੀ ਕੀਤੇ ਨੇ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੇ ਬਾਕੀ ਹਨਾ, ਜਿਹੜਾ ਤੁਸੀਂ ਡਿਜ਼ਾਈਨ ਕੋਈ ਵੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਾਉਣਾ, ਚਾਹੇ ਉਹ ਹੈਂਡ ਵਰਕ ਦਾ, ਚਾਹੇ ਮਸ਼ੀਨ ਵਰਕ ਦਾ, ਆਰੀ ਵਰਕ ਹੈ, ਚਾਹੇ ਪੇਂਟਿੰਗ ਡਿਜ਼ਾਈਨ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਆਪਾਂ ਜੀ ਹਾਈ ਗ੍ਰੇਡ ਸਿਲਕ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ। ਸੈਂਟਰ 'ਚ ਸੈਂਟਰ ਪੈਨਲ ਦਿੱਤੇ ਨੇ ਤੇ ਨੈਕ ਬਣਿਆ ਹੋਇਆ, ਬਾਜੂ ਬਣੇ ਹੋਏ ਨੇ, ਪੌਂਚਿਆਂ ਤੇ ਸੇਮ ਕੰਮ ਹੋਇਆ ਹੋਇਆ ਤੇ ਸੇਮ ਜਿਹੜੇ ਉਹ ਸੈਂਟਰ ਪੈਨਲ ਦਿੱਤੇ ਗਏ ਨੇ, ਲੰਮੀਆਂ ਲਾਈਨਾਂ ਸ਼ਰਟ 'ਚ ਫਰੰਟ ਤੇ ਦਿੱਤੀਆਂ ਗਈਆਂ ਸੀ, ਉਹੀ ਆਪਾਂ ਬੈਕ ਤੇ ਵੀ ਰੱਖੀਆਂ ਨੇ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਜਿਹੜਾ ਹੋਇਆ, ਨੀਟ ਐਂਡ ਕਲੀਨ ਸਾਰਾ ਕੰਮ ਤੁਹਾਨੂੰ ਮਿਲੂਗਾ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜਿਵੇਂ ਵੀ ਤੁਸੀਂ ਸਾਥੋਂ ਕੰਮ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਵਾ ਸਕਦੇ ਹੋ। ਤੁਸੀਂ ਹੋਰ ਵੀ ਡਿਜ਼ਾਈਨ ਦੇਖਣ ਲਈ ਸਾਡਾ ਪੇਜ ਹੈ ਜਿਹੜਾ Instagram page Samrath boutique ਦੇ ਨਾਮ ਤੇ ਬਣਿਆ ਹੋਇਆ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਹੋ। ਉੱਥੇ ਵੀ ਆਪਾਂ ਜਿਹੜੇ ਡਿਜ਼ਾਈਨ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਬਾਕੀ ਤੁਸੀਂ ਸਾਡਾ WhatsApp group ਬਣਿਆ ਹੋਇਆ ਜੀ, ਉਸ 'ਚ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਤੁਸੀਂ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ, ਲਿੰਕ ਤੁਹਾਨੂੰ ਮਿਲ ਜੂਗਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖੋ, ਨੈਕ ਬਹੁਤ ਹੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ, ਸੈਂਟਰ ਪੈਨਲ ਦਿੱਤੇ ਨੇ ਤੇ ਬੈਕ ਸਾਈਡ ਵੀ ਸੇਮ ਉਸੇ ਤਰ੍ਹਾਂ ਹੀ ਸੈਂਟਰ ਪੈਨਲ ਦਿੱਤੇ ਨੇ। ਕੁਝ ਵੀ ਵਰਕ ਤੁਸੀਂ ਐਡ ਕਰਾਉਣਾ, ਸਕਿਪ ਕਰਾਉਣਾ, ਉਹ ਤੁਹਾਡੀ ਇੱਛਾ, ਜਿਵੇਂ ਦਾ ਵੀ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਦੁਪੱਟਾ ਇਹਦੇ ਨਾਲ ਆਪਾਂ ਰੈਡੀ ਕੀਤਾ ਜੀ ਬੇਬੀ ਪਿੰਕ ਕਲਰ ਦਾ, ਥੋੜਾ ਇਸ 'ਚ ਲਾਈਟ ਆ ਰਿਹਾ ਪਰ ਇੰਨਾ ਲਾਈਟ ਨਹੀਂ ਆ, ਇਸ 'ਚ ਜ਼ਿਆਦਾ ਲਾਈਟ ਆ ਰਿਹਾ। ਤੇ ਇਹ ਆਪਾਂ ਨੂੰ ਜਿਹੜਾ ਕੰਟਰਾਸਟ ਹੈ ਕਸਟਮਰ ਨੇ ਹੀ ਦੱਸਿਆ ਸੀ ਤੇ ਵਰਕ ਵੀ ਉਹਨਾਂ ਨੇ ਹੀ ਡਿਸਾਈਡ ਕੀਤਾ ਸੀ ਵੀ ਸਾਨੂੰ ਐਵੇਂ ਦਾ ਵਰਕ ਚਾਹੀਦਾ, ਇਹ ਵਾਲਾ ਸਾਨੂੰ ਕੰਟਰਾਸਟ ਚਾਹੀਦਾ। ਅਸੀਂ ਉਹਨਾਂ ਨੂੰ ਸੇਮ ਉਵੇਂ ਦਾ ਹੀ ਰੈਡੀ ਕਰਕੇ ਦਿੱਤਾ। ਬਹੁਤ ਹੀ ਸੈਟੀਸਫਾਈ ਹੋਏ ਨੇ ਵਰਕ ਤੋਂ, ਸਟੱਫ ਤੋਂ। ਅੱਗੇ ਜੀ ਇਹ ਵਾਲਾ ਜਿਹੜਾ ਇਹ ਆਪਣਾ ਖਾਦੀ ਸਿਲਕ ਦੇ ਉੱਪਰ ਰੈਡੀ ਹੋਇਆ। ਸਟੱਫ ਇੰਨਾ ਜ਼ਿਆਦਾ ਸੌਫਟ ਆ, ਖਾਦੀ ਸਿਲਕ ਮਤਲਬ ਇਹ ਨਹੀਂ ਹੋਊਗਾ ਕੋਈ ਹਾਰਡ ਸਟੱਫ ਨਹੀਂ ਆ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਸਟੱਫ ਤੁਹਾਨੂੰ ਸਾਰਾ ਗੁੱਡ ਕੁਆਲਿਟੀ ਦਾ ਹੀ ਮਿਲੂਗਾ ਸਾਡੇ ਕੋਲੋਂ। ਜਿਹੜੀ ਇਹਦੀ ਆਹ ਜਿਹੜਾ ਇਹਦਾ ਸਟੱਫ ਆ ਉਹ ਖਾਦੀ ਸਿਲਕ ਆ ਤੇ ਬਹੁਤ ਵਧੀਆ ਕੁਆਲਿਟੀ 'ਚ ਸਟੱਫ ਲੱਗਿਆ ਹੋਇਆ। ਦੁਪੱਟਾ ਆਪਾਂ ਨੇ ਇਹਦੇ ਨਾਲ ਟੈਬੀ ਲਾਇਆ, ਟੈਬੀ ਚੈੱਕ ਇਹਦੇ ਨਾਲ ਐਡ ਕੀਤਾ ਦੁਪੱਟਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਤੁਹਾਨੂੰ ਸਾਡੇ ਕੋਲੋਂ ਸਾਰੇ ਸੂਟ ਨੇ ਜਿਹੜੇ ਉਹ ਮਿਲ ਜਾਣਗੇ। ਇਸ ਤਰ੍ਹਾਂ ਦੇਖੋ ਹੈਂਡਵਰਕ ਹੋਇਆ, ਛੋਟੇ ਛੋਟੇ ਚਾਕ ਰੱਖੇ ਗਏ ਨੇ ਸ਼ਰਟ ਦੇ, ਬਾਰਾਂ ਕੁ ਇੰਚ ਦੇ ਚਾਕ ਰੱਖੇ ਗਏ ਨੇ। ਚਾਕ ਤੇ ਘੇਰ ਤੇ ਫੋਰ ਸਾਈਡ ਇਸ ਤਰ੍ਹਾਂ ਫਰੰਟ ਤੇ ਵਰਕ ਆਏਗਾ, ਵਿੱਚ ਜਿਹੜੇ ਹੈ ਸਾਰੇ 'ਚ ਸਿਤਾਰਾ ਲਾਇਆ ਗਿਆ। ਵਰਕ ਤੁਸੀਂ ਦੇਖੋ, ਤੁਹਾਨੂੰ ਸਾਰਾ ਕੰਮ ਸਾਡੇ ਕੋਲੋਂ ਨੀਟ ਐਂਡ ਕਲੀਨ ਮਿਲੂਗਾ। ਜਿਹੜਾ ਇਹਦੇ ਨਾਲ ਬਾਟਮ ਆ ਉਹ ਆਫ ਵਾਈਟ ਰੱਖੀ ਆ ਤੇ ਦੁਪੱਟਾ ਇਹਦੇ ਨਾਲ ਡਬਲ ਡਾਈ ਆਪਾਂ ਡਾਈ ਕਰਾਇਆ, ਵਾਈਟ, ਆਫ ਵਾਈਟ ਤੇ ਪਰਪਲ ਕਲਰ ਦਾ ਦੁਪੱਟਾ ਡਾਈ ਕਰਾਇਆ। ਜੇ ਤੁਸੀਂ ਸਿੰਗਲ ਕਲਰ ਦਾ ਰਖਾਉਣਾ ਚਾਹੁੰਦੇ ਹੋ ਉਹ ਵੀ ਰਖਾ ਸਕਦੇ ਹੋ। ਆਫ ਵਾਈਟ ਨਾਲ ਕਾਫੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਜੀ।
ਆਫ ਵਾਈਟ ਨਾਲ ਕਾਫੀ ਜਿਹੜੇ ਮੈਚਿੰਗ ਸੂਟ ਬਣ ਰਹੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਬਣ ਕੇ ਰੈਡੀ ਹੁੰਦੇ ਨੇ। ਇਹ ਆ ਗਿਆ ਜੀ ਆਪਣਾ, ਇਹ ਵੀ ਜਿਹੜਾ ਸਟੱਫ ਆ ਇਹ ਡਬਲ ਡਾਈ ਹੋਇਆ, ਪਰਪਲ ਔਰ ਲਵੈਂਡਰ ਦੋਨਾਂ ਦਾ ਮਿਕਸਅਪ ਜਿਹਾ। ਦੇਖੋ, ਡਬਲ ਜਿਹੜੇ ਕਲਰ ਲਾਏ ਗਏ ਨੇ ਸੂਟ ਦੇ ਵਿੱਚ। ਸੈਂਟਰ ਪੈਨਲ ਦਿੱਤਾ ਗਿਆ, ਵਰਕ ਹੈਂਡ ਵਰਕ ਹੋਇਆ, ਟੋਟਲੀ ਹੈਂਡ ਵਰਕ ਦੇ ਸੂਟ ਤੁਹਾਨੂੰ ਅੱਜ ਦਿਖਾ ਰਹੇ ਹਾਂ ਆਪਾਂ। ਸੈਂਟਰ ਪੈਨਲ ਦਿੱਤਾ, ਨੈਕ ਬਣਿਆ ਹੋਇਆ, ਸਾਰੇ 'ਚ ਸਿਤਾਰਾ ਲਾਇਆ ਗਿਆ। ਸਟੱਫ ਇਹਦਾ ਰਹੂਗਾ ਜੀ ਸਾਟਨ ਔਰਗੈਂਜ਼ਾ ਸਟੱਫ ਆ। ਇਹ ਸਟੱਫ ਵੀ ਬਹੁਤ ਵਧੀਆ ਰਹਿੰਦਾ, ਗ੍ਰੇਸ ਬਹੁਤ ਵਧੀਆ ਆਉਂਦੀ ਹੈ ਜੀ ਇਸ ਸਟੱਫ ਦੀ ਵੀ। ਇਸ ਤੇ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਹਨਾ ਵਰਕ ਕਰਵਾ ਸਕਦੇ ਹੋ। ਹੈਂਡ ਤੋਂ ਇਲਾਵਾ ਹੋਰ ਵੀ ਮਸ਼ੀਨ ਵਰਕ, ਆਰੀ ਵਰਕ ਜੋ ਵੀ ਤੁਸੀਂ ਕਰਵਾਓਗੇ, ਬਹੁਤ ਹੀ ਜ਼ਿਆਦਾ ਪਿਆਰਾ ਇਸ ਤੇ ਲੱਗੂਗਾ ਜੀ। ਦੁਪੱਟਾ ਇਹਦੇ ਨਾਲ ਕੋਈ ਵੀ ਤੁਸੀਂ ਰੈਡੀ ਕਰਾ ਸਕਦੇ ਹੋ ਆਪਣੀ ਚੋਇਸ ਦਾ। ਤੁਸੀਂ ਇੱਕ ਵਾਰ ਤੁਸੀਂ ਨਾ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਕਰਨਾ ਬਹੁਤ ਆਸਾਨ ਹੈ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ WhatsApp link 'ਚ ਸਿੱਧਾ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣਾ ਸੂਟ ਫਾਈਨਲ ਕਰ ਸਕਦੇ ਹੋ। ਇਹ ਵਾਲਾ ਕਾਫੀ ਟ੍ਰੈਂਡ 'ਚ ਚੱਲ ਰਿਹਾ ਜੀ। ਵੀ ਸ਼ੇਪ ਨੈਕ ਬਣਿਆ ਹੋਇਆ, ਬਾਜੂ ਤੇ ਹੈਵੀ ਕੰਮ ਮਿਲੂਗਾ ਤੁਹਾਨੂੰ ਤੇ ਪੌਂਚਿਆਂ ਤੇ ਹੈਵੀ ਕੰਮ ਮਿਲੂਗਾ। ਮੈਚਿੰਗ ਸੂਟ ਬਣਿਆ ਹੋਇਆ। ਬਾਕੀ ਤੁਸੀਂ ਆਲ ਓਵਰ ਕਰਾਉਣਾ ਹੈ ਜਾਂ ਮੈਚਿੰਗ, ਉਹ ਤੁਹਾਡੀ ਇੱਛਾ। ਇਹ ਇੰਨਾ ਹਨਾ ਤੁਸੀਂ ਚੇਂਜ ਕਰਾ ਸਕਦੇ ਹੋ, ਕੰਟਰਾਸਟ ਵਗੈਰਾ ਚੇਂਜ ਕਰਵਾ ਸਕਦੇ ਹੋ, ਵਰਕ ਵੱਧ ਘੱਟ ਕਰਵਾ ਸਕਦੇ ਹੋ। ਤੇ ਇਹ ਬਣੀਆਂ ਹੋਈਆਂ ਨੇ ਜੀ ਇਹਦੀਆਂ ਬਾਜੂ ਸੀ ਗ੍ਰੀਨ। ਇਸ 'ਚ ਕਲਰ ਨਾ ਥੋੜਾ ਡਲ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਟਰਾਸਟ ਹੈ। ਰਾਣੀ ਸ਼ੇਡ ਦੀ ਇਹਦੇ ਨਾਲ ਬਾਟਮ ਆ, ਬਾਟਮ ਵੀ ਇਸ 'ਚ ਰੈੱਡ ਆ ਰਹੀ ਆ। ਤੁਹਾਨੂੰ ਹਨਾ ਪ੍ਰੋਪਰ ਪਿਕ ਜਿਹੜੀ ਤੁਹਾਨੂੰ WhatsApp ਤੇ ਆਪਾਂ ਸੈਂਡ ਕਰ ਦਵਾਂਗੇ। ਇਸ 'ਚ ਵੀਡੀਓ 'ਚ ਹਨਾ ਥੋੜਾ ਜਿਹਾ ਕਲਰ ਚੇਂਜ ਆ ਰਿਹਾ। ਇਹ ਆ ਗਿਆ ਜੀ ਪੌਂਚਿਆਂ ਦਾ ਕੰਮ, ਸਾਰਾ ਹੈਵੀ ਕੰਮ ਹੋਇਆ ਹੋਇਆ ਸੂਟ ਤੇ। ਸ਼ਰਟ ਬਾਜੂ ਤੇ ਪੌਂਚਿਆਂ ਤੇ ਸੇਮ ਕੰਮ ਮਿਲੂਗਾ, ਵੀ ਸ਼ੇਪ ਨੈਕ ਮਿਲੂ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਰਿਹਾ ਜੀ ਇਹ ਵਾਲਾ ਡਿਜ਼ਾਈਨ। ਬਾਕੀ ਇਹਦੇ ਨਾਲ ਵੀ ਤੁਸੀਂ ਕੋਈ ਵੀ ਦੁਪੱਟਾ ਰੈਡੀ ਕਰਾ ਸਕਦੇ ਹੋ। ਦੁਪੱਟੇ ਇਹਨਾਂ ਦੀ ਫਿਨਿਸ਼ਿੰਗ ਰਹਿੰਦੀ ਹੈ ਜੀ। ਇਹ ਵੀ ਔਨ ਆਰਡਰ ਰੈਡੀ ਹੋਏ ਨੇ ਸੂਟ, ਸੇਮ ਇਹਨਾਂ ਨਾਲ ਦੇ ਤੁਹਾਨੂੰ ਸੂਟ ਮਿਲ ਜਾਣਗੇ। ਇਹ ਆ ਗਿਆ ਜੀ ਜਿਵੇਂ ਹਨਾ ਓਲਡ ਏਜ ਦੇ ਸੂਟ ਕਹਿ ਸਕਦੇ ਆਪਾਂ, ਓਲਡ ਏਜ ਲਈ ਚਾਹੀਦੇ ਹੁੰਦੇ ਆ, ਸੋਬਰ ਜਿਹੀ ਲੁੱਕ ਦਾ ਆਪਾਂ ਸੂਟ ਰੈਡੀ ਕੀਤਾ, ਲਾਈਟ ਜੇ ਕਲਰ ਤੇ ਕੀਤਾ, ਜਿਹੜਾ ਤਾਂ ਐਮਬ੍ਰੋਇਡਰੀ 'ਚ ਵੀ ਆਪਾਂ ਕੋਈ ਡਾਰਕ ਸ਼ੇਡ ਨਹੀਂ ਰੱਖਿਆ।
ਪੂਰੀ ਸ਼ਰਟ ਦੇ ਉੱਪਰ ਫਰੰਟ ਤੇ ਤੁਹਾਨੂੰ ਫੁੱਲ ਹੈਵੀ ਕੰਮ ਮਿਲੂਗਾ, ਬਾਜੂ ਤੇ ਵੀ ਕੰਮ ਹੋਇਆ ਹੋਇਆ ਜੀ। ਲਾਈਟ ਜੇ ਕਲਰ ਦਾ ਸੂਟ ਹੈ, ਲਾਈਟ ਜੇ ਕਲਰ ਦੀ ਐਮਬ੍ਰੋਇਡਰੀ ਆਪਾਂ ਨੇ ਰੱਖੀ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਵਰਕ ਜਿਵੇਂ ਹੈ ਨਾ ਤੁਸੀਂ ਪੌਂਚਿਆਂ ਤੇ ਵੀ ਕਰਾਉਣਾ, ਕਿਸੇ ਡਾਰਕ ਸਟੱਫ ਤੇ ਕਰਾਉਂਗੇ, ਡਾਰਕ ਕਲਰ ਦੇ ਫੈਬਰਿਕ ਤੇ ਕਰਵਾਉਂਗੇ, ਉਹ ਵੀ ਬਹੁਤ ਹੀ ਜ਼ਿਆਦਾ ਉੱਭਰ ਕੇ ਆਉਣਾ ਜੀ। ਤੇ ਹੈ ਨਾ ਦੁਪੱਟਾ ਇਹਦੇ ਨਾਲ ਕੋਈ ਵੀ ਰੈਡੀ ਕਰਾਇਓ ਤੁਸੀਂ, ਦੁਪੱਟੇ ਤੇ ਵਰਕ ਕਰਾਉਣਾ, ਦੁਪੱਟੇ 'ਚ ਬੂਟੀਆਂ ਪਵਾਉਣੀਆਂ ਨੇ, ਉਹ ਤੁਹਾਡੀ ਇੱਛਾ, ਜਿਵੇਂ ਦਾ ਵੀ ਤੁਸੀਂ ਰੈਡੀ ਕਰਾਉਣਾ ਕਰਾ ਸਕਦੇ ਹੋ। ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਜਿਵੇਂ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਜੀ। ਜੇ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ ਸਿੱਧਾ WhatsApp link ਪਿਆ ਜੀ, ਉੱਥੇ ਤੁਸੀਂ ਸਿੱਧਾ ਸਾਨੂੰ ਮੈਸੇਜ ਕਰ ਸਕਦੇ ਹੋ। ਕੋਈ ਲੰਮਾ ਚੌੜਾ ਝੰਜਟ ਨਹੀਂ ਹੈ ਸਾਨੂੰ ਮੈਸੇਜ ਕਰਨ ਦਾ। ਓਕੇ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।